ਮਜੀਠੀਆ ਸਾਹਿਬ ਦੀ ਗੱਲ ਮੈਨੂੰ ਲੱਗਦਾ ਕਿ ਲਗਾਤਾਰ ਹੀ ਆਪਾਂ ਪੰਦਰਾਂ ਦਿਨ ਤੋਂ ਕਰ ਰਹੇ ਹਾਂ ਤੇ ਗਿਆਰਾਂ ਕੁ ਦਿਨ ਦੀ ਜਿਹੜੀ ਰਿਮਾਂਡ ਸੀਗਾ ਉਹ ਖਤਮ ਹੋਇਆ ਤੇ ਫਿਰ ਅੱਗੇ ਕਹਿੰਦੇ ਚੌਦਾਂ ਕੁ ਦਿਨਾਂ ਵਾਸਤੇ ਫਿਰ ਨਿਆਂਇਕ ਹਿਰਾਸਤ ਦੇ ਵਿੱਚ ਭੇਜਤਾ। ਪਰ ਇਹ ਸਾਰਾ ਜਿਹੜਾ ਇੰਨਾ ਦ੍ਰਿਸ਼ਟੀਕੋਣ ਜਿਹੜਾ ਵਾਪਰਿਆ, ਉਹਦੇ 'ਚ ਕਈ ਸਾਰੀਆਂ ਗੱਲਾਂ ਜਿਹੜੀਆਂ ਕੁਛ ਮਾਨ ਸਾਹਿਬ ਨੇ ਕਹੀਆਂ, ਉਹਦੇ 'ਤੇ ਲੋਕ ਸਵਾਲ ਕਰ ਰਹੇ ਨੇ ਵੀ ਜਿੰਨਾ ਕੁਛ ਤੁਸੀਂ ਕਹਿ ਰਹੇ ਸੀ ਉਹਦੇ 'ਚੋਂ ਕੀ ਲੱਭਿਆ। ਉਹਨਾਂ ਦੇ ਜਿਹੜੇ ਵਕੀਲ ਨੇ ਉਹ ਵੀ ਕਹਿ ਰਹੇ ਨੇ ਕਿ ਜਿੰਨਾ ਕੁਛ ਦੱਸ ਰਹੇ ਸੀ ਉਹਦੇ 'ਚ ਕੁਛ ਨਹੀਂ ਲੱਭਿਆ। ਪਰ ਇਹ ਸਾਰੀ ਜਿਹੜੀ ਕਹਾਣੀ ਵਾਪਰੀ ਹੈ ਜੀ, ਇਹਦਾ ਨਿਚੋੜ ਜਿਹਾ ਜੇ ਹੁਣ ਤੱਕ ਕੱਢੀਏ ਇੰਨੇ ਕੁ ਦਿਨਾਂ ਦਾ ਕੀ ਬਣਦਾ?
ਸੁਖਮ ਸਾਹਿਬ, ਜਦੋਂ ਬੰਦੇ ਦਾ ਰਿਮਾਂਡ ਖਤਮ ਹੋ ਜਾਂਦਾ, ਬੰਦੇ ਨੂੰ ਜੇਲ੍ਹ 'ਚ ਘਲਾ ਦਿੱਤਾ ਜਾਂਦਾ, ਸਮਝ ਲਓ ਕਿ ਉਹਦੀ ਪੰਜਾਹ ਪਰਸੈਂਟ ਟੈਨਸ਼ਨ ਖਤਮ ਹੋ ਜਾਂਦੀ ਆ।
ਜੀ।
ਪੁਲਿਸ ਕਸਟਡੀ ਦੀ ਟੈਨਸ਼ਨ ਜਿਹੜੀ ਉਹ ਵੱਖਰੀ ਕਿਸਮ ਦੀ ਹੁੰਦੀ ਆ।
ਹੂੰ
ਹੁਣ ਅਗਾਂਹ ਅਦਾਲਤ ਨੇ ਤੈਅ ਕਰਨਾ ਕਿ ਮਜੀਠੀਏ ਦੀ ਜਿਹੜੀ ਦਾਲ ਆ ਉਹ ਕਦੋਂ ਮੁੱਕੇਗੀ।
ਹੂੰ ਜੀ।
ਠੀਕ ਹੈ ਜੀ। ਹੁਣ ਆ ਜਾਂਦੀ ਆ ਗੱਲ ਕਿ ਜਿਹੜਾ ਇਹ ਸਾਰਾ ਪ੍ਰਕਰਨ ਵਾਪਰਿਆ, ਜੋ ਇਹ ਘਟਨਾਕ੍ਰਮ ਸੀ,
ਹੂੰ
ਤਾਂ ਮੇਰੇ ਖਿਆਲ ਦੇ ਨਾਲ ਉਹਦੇ ਵਿੱਚ ਇੱਕ ਚੀਜ਼ ਨੋਟ ਕਰਨ ਵਾਲੀ ਹੈ, ਉਹ ਹੈ ਕੁਝ ਭੁੱਲੇ ਵਿਸਰੇ ਬੰਦਿਆਂ ਦੀ ਮੀਡੀਆ ਪਲੇਟਫਾਰਮਾਂ ਤੇ ਵਾਪਸੀ।
ਹੂੰ
ਉਹ ਕੌਣ ਸਨ? ਬਿੱਟੂ ਔਲਖ ਵਰਗੇ,
ਜੀ।
ਜਿਨ੍ਹਾਂ ਨੂੰ ਅਸੀਂ ਮਤਲਬ ਕਿ ਉਸ ਦੌਰ 'ਚ ਵੇਖਿਆ ਜਦੋਂ ਇਹਨਾਂ ਦੇ ਨਾਮ ਲੈਣ ਤੋਂ ਲੋਕ ਝਿਜਕਣ ਲੱਗ ਪਏ ਸਨ ਕਿ ਭਾਈ ਇਹ ਤੇ ਜਿਵੇਂ ਹੁਣ ਮਜੀਠੀਏ ਬਾਰੇ ਆ,
ਹੂੰ
ਇਹੀ ਚੀਜ਼ ਸੀਗੀ ਨਾ ਕਿ ਇਹਨਾਂ ਨੂੰ ਕਿਹਾ ਗਿਆ ਕਿ ਇਹ ਤੇ ਨਸ਼ੇ ਦੇ ਸੁਦਾਗਰ ਨੇ।
ਜੀ। ਹੂੰ ਹੂੰ
ਦੇਖੋ, ਰਿਪੋਰਟਿੰਗ ਹੀ ਅੰਨ੍ਹੇਵਾਹ ਹੋਈ ਉਸ ਟਾਈਮ। ਇੱਕੋ ਅੰਕੜਾ ਛੇ ਹਜ਼ਾਰ ਕਰੋੜ ਦਾ ਡਰੱਗ ਰੈਕਟ, ਛੇ ਹਜ਼ਾਰ ਕਰੋੜ ਦਾ ਡਰੱਗ ਰੈਕਟ, ਤੇ ਫਿਰ ਜਿਹੜੇ ਬੰਦੇ ਫੜੇ ਗਏ ਤੇ ਸਮਾਜ ਦੀ ਨਿਗਾਹ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿੱਡੇ ਗੁਨਾਹਗਾਰ ਹੋਣਗੇ।
ਹੂੰ ਜੀ ਜੀ ਹੂੰ ਹੂੰ ਬਿਲਕੁਲ।
ਪਰ ਹੁਣ ਉਹ ਜੋ ਬੋਲ ਕੇ ਗਏ ਨੇ ਸਰ, ਦੇਖੋ ਸਰਕਾਰ ਨੇ ਤੇ ਕਹਿਣਾ ਹੁੰਦਾ ਕਿ ਅਸੀਂ ਜਾਂਚ ਪੜਤਾਲ ਦੇ ਵਿੱਚੋਂ ਆਹ ਹਾਸਲ ਕੀਤਾ,
ਹੂੰ
ਤੇ ਡਿਫੈਂਸ ਨੇ ਕਹਿਣਾ ਹੁੰਦਾ ਕਿ ਇਹਨਾਂ ਨੂੰ ਕੁਝ ਨਹੀਂ ਮਿਲਿਆ।
ਜੀ ਜੀ।
ਠੀਕ ਹੈ ਜੀ।
ਹੂੰ
ਮਤਲਬ ਮਜੀਠੀਆ ਦੀ ਲੀਗਲ ਟੀਮ ਕਹੇਗੀ, ਹਾਲ ਫਿਲਹਾਲ ਉਹਨਾਂ ਦਾ ਦਾਅਵਾ ਹੈ ਕਿ ਭਾਈ ਕੱਖ ਨਹੀਂ ਇਹਨਾਂ ਨੂੰ ਮਿਲਿਆ, ਇਹ ਤੇ ਬਿਲਕੁਲ ਸਿਆਸੀ ਬਦਲਾਖੋਰੀ ਹੈ।
ਜੀ, ਹੂੰ
ਤੇ ਜੋ ਸਰਕਾਰੀ ਧਿਰ ਆ ਉਹ ਕਹਿੰਦੇ ਕਿ ਮਜੀਠੀਆ ਤੇ ਗੁਨਾਹ ਦਾ ਭਰਿਆ ਸੀ, ਬਸ ਇੱਥੇ ਮੁੱਕ ਜਾਂਦੀ ਹੈ ਗੱਲ।
ਜੀ, ਹਾਂਜੀ ਹਾਂਜੀ, ਬਿਲਕੁਲ, ਦੋਨੋਂ ਪੱਖਾਂ ਦਾ ਹੀ ਹੁੰਦਾ।
ਹੁਣ ਹੁਣ ਕਹਾਣੀ ਅੱਗੇ ਤੋਰਦੇ ਹਾਂ ਆਪਾਂ ਤੇ ਚਲੀ ਜਾਂਦੀ ਹੈ ਕਹਾਣੀ ਕਿ ਮਜੀਠੀਏ ਦੇ ਜੇਲ੍ਹ ਜਾਣ ਤੋਂ ਬਾਅਦ ਅੱਗੇ ਕੀ ਹੋਏਗਾ?
ਹੂੰ ਹੂੰ।
ਹੁਣ ਉਹ ਚਲੋ ਛੱਡ ਦਿਓ, ਜ਼ਮਾਨਤ ਹੁੰਦੀ ਹੈ ਕਿ ਨਹੀਂ ਹੁੰਦੀ, ਕਦੋਂ ਹੁੰਦੀ ਹੈ, ਉਹ ਛੱਡ ਦਈਏ ਆਪਾਂ।
ਜੀ ਜੀ।
ਹੁਣ ਇਸ ਦਰਮਿਆਨ ਕੁਝ ਗੱਲਾਂ ਜਿਹੜੀਆਂ ਨੇ ਉਹ ਇਹ ਕਹਿੰਦੀਆਂ, ਬਿੱਟੂ ਔਲਖ ਨੇ ਜਿਹੜੀ ਗੱਲ ਕਹੀ, ਉਹਨੇ ਕਿਹਾ ਕਿ ਇਹ ਡਰੱਗ ਰੈਕਟ ਜਿਹੜਾ ਹੈ ਉਹ ਤੇ ਹੈ ਹੀ ਨਹੀਂ ਹੈ, ਮਤਲਬ ਕਿ ਉਹ ਕੇਸ ਹੀ।
ਹੂੰ।
ਹੁਣ ਦੇਖੋ, ਬਿੱਟੂ ਔਲਖ ਦੀਆਂ ਜਿੰਨੀਆਂ ਇੰਟਰਵਿਊ ਮੈਂ ਸੁਣ ਸਕਿਆ ਕੱਲ ਤੋਂ, ਮੈਂ ਸੁਣੀਆਂ ਤਕਰੀਬਨ ਕੱਢ ਕੇ।
ਹਾਂਜੀ, ਹੋ ਰਹੀਆਂ ਨੇ ਲਗਾਤਾਰ, ਬਿਲਕੁਲ। ਹੂੰ।
ਦੇਖੋ, ਕਈ ਚੀਜ਼ਾਂ ਤੇ ਫਿਰ ਤੁਹਾਨੂੰ ਟਾਈਮ ਲਾਉਣਾ ਪੈਂਦਾ, ਮੈਂ ਕੱਲ ਸੁਣੀਆਂ ਕੱਢ ਕੇ।
ਜੀ ਜੀ।
ਉਹ ਇਹ ਗੱਲ ਕਹਿੰਦਾ ਕਿ ਇਹ ਦੋ ਪਰਿਵਾਰਾਂ ਦਾ ਝਗੜਾ ਸੀ, ਖਾਸ ਤੌਰ ਤੇ ਰਤਨ ਸਿੰਘ ਅਜਨਾਲਾ ਦੀ ਫੈਮਿਲੀ ਨੂੰ ਢਾਹ ਲਾਉਣ ਵਾਸਤੇ ਮੈਨੂੰ ਫਸਾਇਆ ਗਿਆ।
ਹੂੰ। ਹੂੰ।
ਦੂਜਾ ਇਲਜ਼ਾਮ ਕਿ ਮੈਂ ਮਜੀਠੀਏ ਨੂੰ ਪੁੱਛਿਆ ਕਿ ਯਾਰ ਤੂੰ ਮੇਰੇ ਨਾਲ ਆ ਕੀ ਕੀਤਾ, ਕਿਉਂਕਿ ਯਾਰ ਸੀਗੇ ਨਾ।
ਹੂੰ। ਜੀ।
ਤਾਂ ਉਹਨੇ ਕਿਹਾ ਕਿ ਮੈਂ ਮਰਦਾ ਕੀ ਨਾ ਕਰਦਾ, ਮੈਨੂੰ ਬਾਦਲ ਸਾਹਿਬ ਕਹਿੰਦੇ ਸੀ ਵੀ ਇਹਨੂੰ ਠੋਕਣਾ।
ਹੂੰ।
ਹੁਣ ਜਦੋਂ ਇਹ ਵਾਪਰਿਆ, ਉਹ ਤੋਂ ਇੱਕ ਸਾਲ ਪਹਿਲਾਂ ਬਾਦਲ ਸਾਹਿਬ ਨੇ ਸਟੇਜ ਤੇ ਮਜੀਠੀਏ ਦੀ ਲਾਹ ਪਾ ਕੀਤੀ ਸੀ ਕਿ ਅਸੀਂ ਤੇ ਜੇਲ੍ਹਾਂ ਕੱਟੀਆਂ, ਇਹਨਾਂ ਨੂੰ ਪੁੱਛੋ ਇਹਨਾਂ ਨੇ ਕੋਈ ਜੇਲ੍ਹ ਕੱਟੀ ਆ, ਇਹਨਾਂ ਨੂੰ ਤੇ ਥਾਲੀ 'ਚ ਸਜਿਆ ਸਜਾਇਆ ਸਭ ਕੁਝ ਮਿਲ ਗਿਆ।
ਜੀ। ਹੂੰ ਹੂੰ।
ਇਸ ਘਟਨਾ ਤੋਂ ਇੱਕ ਸਾਲ ਕੇ ਕੋਈ ਤੇਰਾਂ ਚੌਦਾਂ ਮਹੀਨਿਆਂ ਦੇ ਅੰਦਰ ਅੰਦਰ ਇਹ ਸਭ ਕੁਝ ਵਾਪਰਦਾ। ਹੁਣ ਮੈਂ ਨਹੀਂ ਕਹਿ ਰਿਹਾ, ਬਿੱਟੂ ਔਲਖ ਕਹਿ ਰਿਹਾ, ਪਰ ਮੈਂ ਤੁਹਾਨੂੰ ਇੱਕ ਘਟਨਾ ਨਾਲ ਜੋੜ ਕੇ ਦੱਸਤੀ ਵੀ ਮੈਨੂੰ ਬਾਦਲ ਠੋਕਣ ਨੂੰ ਫਿਰਦੇ ਸੀ, ਤੂੰ ਤਾਂ ਬਰੀ ਹੋ ਕੇ ਆ ਗਿਆ ਤੇ ਮੇਰਾ ਕੀ ਬਣਦਾ।
ਹੂੰ। ਜੋੜ ਕੇ ਦੱਸਤੀ ਜੀ। ਹੂੰ। ਜੀ।
ਮਤਲਬ ਕਿ ਇਹ ਵਰਡਿੰਗ ਆ ਬਿੱਟੂ ਔਲਖ ਦੀ, ਜਿਹੜਾ ਵੰਗਾਰ ਕੇ ਕਹਿ ਰਿਹਾ ਕਿ ਮੇਰੇ ਨਾਲ ਗੱਲ ਕਰ ਲਓ।
ਹੂੰ। ਜੀ।
ਹੁਣ ਉਸ ਤੋਂ ਬਾਅਦ ਉਹ ਕਹਿੰਦਾ ਕਿ ਦੇਖੋ ਜੀ, ਗੱਲ ਇਹ ਆ ਕਿ ਸਾਰਾ ਕੁਝ ਜਿਹੜਾ ਵੀ ਸਾਡੇ ਨਾਲ ਤੇ ਨਜਾਇਜ਼ ਹੋਇਆ। ਫਿਰ ਉਹ ਬ੍ਰਹਮਪੁਰਾ ਦੀ ਹਾਰ ਦਾ ਵੀ ਜ਼ਿਕਰ ਕਰਦਾ ਹੈ ਕਿ ਭਾਈ ਬ੍ਰਹਮਪੁਰਾ ਦੀ ਜਦੋਂ ਹਾਰ ਹੋ ਗਈ, ਉਹਨਾਂ ਨੇ ਕਾਲ ਡਿਟੇਲ ਕੱਢੀ ਬਿਕਰਮ ਮਜੀਠੀਏ ਦੀ ਕਿ ਦੋ ਸੌ ਕਾਲ ਨਿਕਲੀ ਤੇ ਬਾਦਲ ਸਾਹਿਬ ਨੂੰ ਉਹਨਾਂ ਨੇ ਜਾ ਕੇ ਦੱਸਿਆ ਸੀਗਾ ਕਿ ਆਹ ਵੇਖੋ, ਇਹ ਬਾਰਾਂ ਦੀ ਗੱਲ ਹੈ ਸ਼ਾਇਦ।
ਹੂੰ। ਹੂੰ। ਹੂੰ।
ਇਹ ਸਾਰੀਆਂ ਘਟਨਾਵਾਂ ਨੂੰ ਜੋੜੋ ਨਾ ਆਪੋ ਵਿੱਚ ਦੀ।
ਜੀ।
ਮੈਂ ਨਹੀਂ ਕਹਿੰਦਾ ਕਿ ਕਿਸੇ ਫੈਸਲੇ ਤੇ ਪਹੁੰਚੋ, ਜੱਜਮੈਂਟ ਨੂੰ ਬਿਲਕੁਲ ਇਹਨਾਂ ਚੀਜ਼ਾਂ ਨੂੰ ਜੋੜ ਕੇ ਜੇ ਦੇਖੀਏ ਤਾਂ ਫਿਰ ਹੁਣ ਮਜੀਠੀਆ ਕਹਿੰਦਾ ਮੈਂ ਨਜਾਇਜ਼ ਆ, ਬਿੱਟੂ ਔਲਖ ਕਹਿੰਦਾ ਮੈਂ ਨਜਾਇਜ਼ ਆ, ਤੇ ਜਗਦੀਸ਼ ਭੋਲਾ ਕਹਿੰਦਾ ਮੈਂ ਨਜਾਇਜ਼ ਆ, ਕਿਉਂਕਿ ਬਿੱਟੂ ਔਲਖ ਕਹਿੰਦਾ ਜਗਦੀਸ਼ ਭੋਲੇ ਤੋਂ ਤਾਂ ਇੱਕ ਗ੍ਰਾਮ ਵੀ ਡਰੱਗ ਨਹੀਂ ਰਿਕਵਰ ਹੋਈ, ਤੇ ਫਿਰ ਦੋਸ਼ੀ ਕੌਣ ਹੈ ਜੀ?
ਬਿਲਕੁਲ, ਪਰ ਗੱਲਾਂ ਸਾਰੀਆਂ ਰੱਖ ਕੇ ਵੇਖੋ ਤੁਸੀਂ ਸਾਰੀਆਂ। ਹੂੰ। ਜੀ। ਹੂੰ। ਹੂੰ। ਫਿਰ ਐਡਾ ਵੱਡਾ ਕੇਸ ਦਾ ਲੱਗਦਾ ਵੀ ਕੋਈ ਇਹਦੀ ਮੌਜੂਦਗੀ ਨਹੀਂ ਹੈਗੀ।
ਮੈਂ ਤਾਂ ਹੈਰਾਨ ਹਾਂ ਜੀ, ਹੈਰਾਨ। ਪਰ ਸਭ ਤੋਂ ਜਿਹੜਾ ਇਹਦੇ 'ਚ ਇੱਕ ਬੜੀ, ਮੈਂ ਕਹੂੰਗਾ ਕਿ ਇੱਕ ਬੜੀ ਹੈਰਾਨੀ ਵਾਲੀ ਗੱਲ ਆ, ਕਿਉਂਕਿ ਅਸੀਂ ਇਹ ਸਾਰੇ ਨਾਂ ਉਸ ਵੇਲੇ ਸੁਣੇ, ਦੇਵ ਦਾ ਨਾਂ ਆਉਂਦਾ ਹੈ, ਇਹ ਤੁਹਾਡੇ ਵਾਸਤੇ ਅਣਜਾਣੇ ਜੇ ਨਾਂ ਹੋਣੇ ਆ, ਪਰ ਅਸੀਂ ਇਹਨਾਂ ਦੀ ਉਦੋਂ ਬਹੁਤ ਚਰਚਾ ਸੁਣੀ ਹੈ।
ਹੂੰ। ਜੀ। ਹੂੰ। ਹੂੰ।
ਦੇਵ ਹੋ ਗਿਆ, ਫਿਰ ਇਹ ਤੋਂ ਇਲਾਵਾ ਇੱਕ ਬਾਂਸਲ ਦਾ ਜ਼ਿਕਰ ਆਉਂਦਾ ਹੈ।
ਜੀ।
ਬਿੱਟੂ ਔਲਖ ਕਹਿੰਦਾ ਵੀ ਸੱਤਰ ਜਾਣੇ ਸਾਂ ਅਸੀਂ ਇਸ ਕੇਸ ਦੇ ਵਿੱਚ ਟੋਟਲ, ਪਰ ਉਭਾਰੇ ਗਏ ਕੁਝ ਕੁ ਚਿਹਰੇ।
ਹੂੰ। ਜੀ।
ਤੇ ਕੁਝ ਕੁ ਬੰਦੇ ਐਸੇ ਸੀਗੇ ਜਿਨ੍ਹਾਂ ਤੋਂ ਮੋਟਾ ਪੈਸਾ ਲਿਆ। ਨਰੰਜਨ ਸਿੰਘ ਹਰਦਿਆਲ ਸਿੰਘ ਦਾ ਨਾਮ ਲੈ ਰਿਹਾ ਬਿੱਟੂ ਔਲਖ ਕਿ ਮੇਰੇ ਤੇ ਕੇਸ ਕਰੋ, ਨਰੰਜਨ ਸਿੰਘ ਮੇਰੇ ਤੇ ਮੁਕੱਦਮਾ ਕਰ ਦੇਵੇ।
ਹੂੰ ਕਿੱਡੀ ਵੱਡੀ ਗੱਲ ਹੈ ਜੀ। ਹੂੰ
ਹਰਦਿਆਲ ਉਹ ਤੇ ਕਹਿੰਦਾ ਕਿ ਵੀ ਹਰਦਿਆਲ ਸਿੰਘ ਮਾਨ ਨੂੰ ਤੁਸੀਂ ਪੁੱਛਗਿੱਛ ਕਰ ਲਓ, ਇਹਦੇ ਤੋਂ ਤੁਹਾਨੂੰ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਹੂੰ ਜੀ।
ਸਰ, ਇਸ ਪ੍ਰਕਰਨ ਚੋਂ ਇਹ ਕਈ ਸਵਾਲ ਨਿਕਲਦੇ ਨੇ।
ਹੂੰ ਜੀ।
ਇੱਕ ਤੇ ਸਿਆਸੀ ਕਿ ਦੇਖੋ ਕਿੱਦਾਂ ਇੱਕ ਦੂਜੇ ਨੂੰ ਠਿੱਬੀਆਂ ਲਾਈਆਂ ਜਾਂਦੀਆਂ, ਕਿੱਥੇ ਬਿੱਟੂ ਔਲਖ ਦਾ ਜਿਹੜਾ ਦਾਅਵਾ ਕਿ ਆਹ ਫੈਮਿਲੀ ਦਾ ਝਗੜਾ ਇਹਦੇ ਨਾਲ ਇਹਦੇ ਨਾਲ, ਹਾਰਾਂ ਜਿੱਤਾਂ, ਉਹ ਪਲੱਸ ਨਾਲ ਇਹਦੇ 'ਚ ਇੱਕ ਚੀਜ਼ ਜਿਹੜੀ ਆ ਉਹ ਇਹ ਬੜੀ ਖਤਰਨਾਕ ਖੁਲਾਸੇ ਦੇ ਰੂਪ ਦੇ ਵਿੱਚ ਆ ਕਿ ਜਿਹੜੇ ਅਫਸਰਾਂ ਨੂੰ ਪੰਜਾਬ ਨੇ ਹੀਰੋ ਮੰਨਿਆ, ਮੰਨ ਵੀ ਰਹੇ ਅੱਜ ਤੱਕ ਕੁਝ ਲੋਕ, ਉਹਨਾਂ ਬਾਰੇ ਬਿੱਟੂ ਔਲਖ ਤੇ ਬਹੁਤ ਜ਼ਬਰਦਸਤ ਖੁਲਾਸੇ ਕਰ ਰਿਹਾ,
ਹੂੰ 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 ਜੀ ਜੀ। ਹੂੰ ਹੂੰ ਕਿੰਨੇ ਵੱਡੇ ਸਵਾਲ ਹੋ ਗਏ ਤੇ ਜੇ ਖੁੱਲਣ ਲੱਗ ਗਏ ਤੇ ਕੀ ਕੁਝ ਖੁੱਲ ਸਕਦਾ ਇਹਦੇ ਵਿੱਚ।
ਸਮਝ ਤੋਂ ਪਰੇ। ਸੋ ਇਸ ਪ੍ਰਕਰਨ ਦਾ ਜਿਹੜਾ ਨਿਚੋੜ ਆ ਉਹ ਇਹ ਆ ਕਿ ਅਸੀਂ ਬਿਕਰਮ ਮਜੀਠੀਏ ਤੋਂ ਪਰੇ ਜਾ ਕੇ ਦੇਖਣ ਨੂੰ ਤਿਆਰ ਹੀ ਨਹੀਂ ਹੈ।
ਹੂੰ ਜੀ, ਉਹ ਅਸੀਂ ਤੇ ਉਹ ਪੰਜ ਸੌ ਚਾਲੀ ਕਰੋੜ 'ਚ ਹੀ ਹੁਣ ਉਲਝੇ ਹੋਏ ਆ।
ਬਸ ਬਿਲਕੁਲ ਅਸੀਂ Bikram Bikram ਮਜੀਠੀਏ ਦਾ ਤਾਂ ਡਰੱਗ ਵਾਲਾ ਮਾਮਲਾ ਹੈ ਹੀ ਨਹੀਂ ਹੁਣ, ਇਹ ਤਾਂ ਮਾਮਲਾ ਹੀ ਨਹੀਂ ਡਰੱਗ ਵਾਲਾ, ਇਹ ਤੇ ਮਾਮਲਾ ਹੁਣ ਹੋ ਗਿਆ ਕਿ ਜੋ ਮਤਲਬ ਐਸੈਟਸ ਬਣਾਏ ਹੁੰਦੇ ਆ, ਪ੍ਰਾਪਰਟੀ ਬਣਾਈ ਹੁੰਦੀ ਆ ਕਿ ਭਾਈ ਉਹ ਤੁਸੀਂ ਗਲਤ ਤਰੀਕੇ ਨਾਲ, ਗਲਤ ਢੰਗ ਨਾਲ ਪੈਸਾ ਹਾਸਲ ਕੀਤਾ।
ਹੂੰ ਮਾਮਲਾ ਹੀ ਨਹੀਂ, ਬਿਲਕੁਲ। ਜੀ ਜੀ। ਹੂੰ ਜੀ।
ਹਜੇ ਤੇ ਪੈਸਾ ਤੁਸੀਂ ਪਹਿਲਾਂ ਸਾਬਤ ਕਰੋਗੇ, ਪੈਸਾ ਡਰੱਗ ਮਨੀ ਹੈ ਜਾਂ ਮਤਲਬ ਕਿ ਦੋ ਨੰਬਰ ਦਾ, ਉਹ ਤੇ ਬਾਅਦ ਦੀ ਗੱਲ ਹੈ ਨਾ, ਪਹਿਲਾਂ ਤੇ ਆਇਆ ਤੇ ਫੇਰ ਪਤਾ ਲੱਗੂਗਾ ਕਿ ਡਰੱਗ ਦੀ ਕਮਾਈ ਸੀ ਇਹ, ਉਹ ਤਾਂ ਸਾਬਤ ਕਰਨਾ ਬਾਕੀ ਹੈ ਨਾ।
ਹੂੰ ਬਾਅਦ ਦੀ ਗੱਲ ਹੈ ਬਿਲਕੁਲ, ਪਹਿਲਾਂ ਤਾਂ ਇਹ ਸਾਬਤ ਹੋਊਗਾ ਕਿ ਅਸਲ 'ਚ ਹੈਗਾ ਕਿ ਨਹੀਂ ਹੈਗਾ। ਜੀ ਜੀ ਜੀ। ਹੂੰ
ਪਰ ਇਸ ਸਾਰੇ ਪ੍ਰਕਰਨ ਚੋਂ ਇਹ ਬੜੇ ਵੱਡੇ ਸਵਾਲ ਖੜੇ ਹੋ ਗਏ ਨੇ ਜੀ।
ਜੀ ਬਿਲਕੁਲ ਮਿੰਟੂ ਜੀ। ਸੁਖ ਮੈਂਬਰ ਜੀ ਕਹਿੰਦੇ ਕਿ ਬਾਦਲ ਸਾਹਿਬ ਨੇ ਹੱਸਦੇ ਹੱਸਦੇ ਕਹਿੰਦੇ ਇਹ ਗੱਲ ਕਹੀ ਸੀ ਕਿ ਚਲੋ ਮਾਇਨੇ ਵੱਡੇ ਹੋ ਗਏ ਨੇ ਬਿਲਕੁਲ ਜੀ।
ਹਾਂਜੀ, ਪਰ ਮਾਇਨੇ ਕਾਫੀ ਵੱਡੇ ਹੋ ਗਏ ਨੇ।
ਇੱਕ ਕਮੈਂਟ ਮਿੰਟੂ ਜੀ ਨਵਰੂਪ ਗਿੱਲ ਹੋਰਾਂ ਦਾ ਆਪਾਂ ਪੜ੍ਹ ਲਈਏ, ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ।
ਜੀ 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 ਜੀ
ਇਹ ਕਹਿੰਦੇ ਕਿ ਤੁਸੀਂ ਮਜੀਠਾ ਹਲਕੇ ਬਾਰੇ ਵੀ ਕਹਿੰਦੇ ਕੀ ਸੋਚਦੇ ਹੋ, ਉਹਦੇ ਬਾਰੇ ਦੱਸਿਓ। ਮਤਲਬ ਜੇ ਆਪਾਂ ਹੁਣ ਦੀ ਗੱਲ ਕਰੀਏ ਤੇ ਉੱਥੋਂ ਦੇ ਕਹਿੰਦੇ ਇੰਚਾਰਜ ਬਾਰੇ ਮਾੜੀ ਗੱਲ ਕਰਿਓ, ਕਿਉਂਕਿ ਤੁਸੀਂ ਸੱਚ ਦੱਸਦੇ ਹੋ।
ਨਹੀਂ, ਮੈਂ ਇੰਚਾਰਜ ਮੈਨੂੰ ਪਤਾ ਹੀ ਨਹੀਂ ਜੀ ਕੌਣ ਇੰਚਾਰਜ ਹੈ ਜੀ, ਕਿਹੜੀ ਪਾਰਟੀ ਦੇ ਇੰਚਾਰਜ ਬਾਰੇ ਤੁਸੀਂ ਪੁੱਛ ਰਹੇ ਹੋ।
ਉਹ ਇੰਚਾਰਜ ਬਾਰੇ ਤੇ ਅਜੇ ਕੀ ਕਿਹਾ
ਬਾਕੀ
ਨਹੀਂ, ਮੈਨੂੰ ਜਿਹੜਾ ਲੱਗ ਰਿਹਾ ਉਹ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੋਇਆ ਵੀ ਜੇ ਮਜੀਠੀਆ ਸਾਹਿਬ ਸਾਈਡ ਤੇ ਆ ਤੇ ਉਸ ਤੋਂ ਬਾਅਦ ਉੱਥੋਂ ਦੀ ਰਾਜਨੀਤੀ ਦਾ ਕੀ ਹੋਊ ਮੈਨੂੰ
ਨਹੀਂ, ਰਾਜਨੀਤੀ ਤਾਂ ਦੇਖੋ ਤੇ ਉਹ ਤੇ ਪਹਿਲਾਂ ਹੀ ਹਾਰੇ ਹੋਏ ਨੇ।
ਹੂੰ
ਮਜੀਠਾ ਤੇ ਛੱਡਤਾ ਉਹਨਾਂ ਨੇ, ਆਪ ਉਹ ਅੰਮ੍ਰਿਤਸਰੋਂ ਲੜੇ, ਅੰਮ੍ਰਿਤਸਰੋਂ ਹਾਰ ਗਏ ਤੇ ਉੱਥੋਂ ਬੀਬੀ ਗਨੀਵ ਕੌਰ ਲੜੇ, ਉਹ ਜਿੱਤ ਗਏ।
ਜੀ। ਹੂੰ ਹੂੰ ਹੂੰ
ਇਹਦਾ ਮਤਲਬ ਆ ਕਿ ਇੰਨੀ ਵੱਡੀ ਉਲਟ ਲਹਿਰ ਦੇ ਬਾਵਜੂਦ ਮਜੀਠੀਆ ਆਪਣੀ ਸੁਪਤਨੀ ਨੂੰ ਖੜਾ ਕੇ ਇਲੈਕਸ਼ਨ 'ਚ ਜੇ ਜਿਤਾ ਗਏ ਆ ਤੇ ਇਹਦਾ ਮਤਲਬ ਕਿ ਉਹਨਾਂ ਦੀ ਪਕੜ ਹੈ,
ਹੂੰ ਜੀ ਬਿਲਕੁਲ, ਹਾਂ ਇਹ ਤੇ ਆਪਾਂ ਕਹਿ ਸਕਦੇ ਹਾਂ ਬਿਲਕੁਲ।
ਪਕੜ ਹੈ, ਠੀਕ ਹੈ ਨਾ ਜੀ।
ਜੀ ਜੀ ਜੀ। ਇੱਕ ਕਮੈਂਟ ਬਾਈ ਜੀ ਕਰ ਰਹੇ ਨੇ ਜੱਗੀ ਜੀ, ਵਾਰ-ਵਾਰ ਕਹਿੰਦੇ ਰਾਣੋ ਵਾਲਾ ਸਰਪੰਚ ਵੀ ਆਉਂਦਾ ਸਾਹਿਬ, ਤੇ ਜਿੰਨੇ ਕੁ ਵਾਰੀ ਤੁਸੀਂ ਭੇਜਤਾ ਤੇ
ਤੇ ਰਾਣੋ ਵਾਲਾ ਸਰਪੰਚ ਤੇ ਦੇਖੋ ਜੀ ਅਸੀਂ ਮਤਲਬ ਉਦੋਂ ਨਹੀਂ ਸੀ ਸੁਣਿਆ, ਮੈਂ ਐਵੇਂ ਕਹਾਂ ਬਾਰਾਂ ਤੇਰਾਂ ਚ ਤੇ ਇਹਦਾ ਕੋਈ ਜ਼ਿਕਰ ਨਹੀਂ ਸੀਗਾ, ਮੈਂ ਤੇ ਕਿਤੇ ਨਹੀਂ ਸੁਣਿਆ।
ਹੂੰ
ਹਾਂ, ਉਹ ਤੋਂ ਬਾਅਦ ਇਹਦਾ ਨਾਂ ਜਿਹੜਾ ਸੁਣਿਆ, ਮੈਂ ਉਦੋਂ ਸੁਣਿਆ ਨਹੀਂ ਹੈ ਇਹਦਾ ਵਿੱਚ।
ਹੂੰ ਜੀ, ਚਲੋ ਬਾਈ।
ਜੋਧ ਸਮਰਾ ਬਾਰੇ ਕਹਿ ਰਹੇ ਨੇ ਇਹ। ਹਾਂਜੀ, ਦੇਖੋ ਜੋਧ ਸਮਰਾ ਜਿਹੜੇ ਹੈਗੇ ਨੇ ਉਹ ਮਜੀਠੀਏ ਦੇ ਬਹੁਤ ਕਰੀਬੀ ਆ।
ਹੂੰ
ਮੈਂ ਅੱਗੇ ਵੀ ਇਹਨਾਂ ਦੀ ਗੱਲ ਤੁਹਾਨੂੰ ਦੱਸੀ ਸੀ ਜਦੋਂ ਇਹਨਾਂ ਦੇ ਪੰਪ ਤੇ ਗੋਲੀ ਚੱਲੀ ਸੀ, ਜਿਗਰੀ ਯਾਰ ਨੇ, ਠੀਕ ਹੈ ਨਾ ਜੀ, ਕਹਿ ਲਓ ਕਿ ਬਈ ਕਈ ਬੰਦਿਆਂ ਦੇ ਨਾਲ ਤੁਹਾਡੇ ਸਾਹ ਹੀ ਸਾਂਝੇ ਹੋ ਜਾਂਦੇ ਆ ਤਾਂ।
ਜੀ ਬਿਲਕੁਲ। ਹੂੰ ਉਹਨਾਂ ਵਰਗੀ ਦੋਸਤੀ ਸੀ ਜੀ।
ਹਾਂਜੀ ਹਾਂਜੀ ਹਾਂਜੀ
ਚਲੋ ਖੈਰ, ਆਪਾਂ ਇਸ ਖਬਰ ਤੋਂ ਵੀ ਅੱਗੇ ਚੱਲਦੇ ਹਾਂ ਤੇ ਉਸ ਤੋਂ ਪਹਿਲਾਂ ਸਾਰੇ ਦੋਸਤਾਂ ਦਾ ਸਵਾਗਤ ਕਰਦੇ ਹਾਂ ਜੀ, ਸ਼ੁਕਰੀਆ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ।
ਹੂੰ ਸੰਘੇੜਾ ਸਾਹਿਬ ਬਿਲਕੁਲ। ਹਾਂਜੀ, ਇਹ ਵੀ ਇੱਕ ਗੱਲ ਮੈਂ ਵਿਸਰ ਗਿਆ, ਤੁਸੀਂ ਚੰਗੀ ਗੱਲ ਯਾਦ ਕਰਾ ਦਿੱਤੀ ਆ ਕਿ ਬਿੱਟੂ ਔਲਖ ਨੇ ਇਹ ਵੀ ਗੱਲ ਕਹੀ ਆ ਕਿ ਭੋਲਾ ਮੈਨੂੰ ਉੱਥੇ ਮਿਲਿਆ ਹਵਾਲਾਤ ਦੇ ਵਿੱਚ, ਮੈਂ ਤੇ ਪਹਿਲੀ ਵਾਰੀ ਵੇਖਿਆ ਸੀ ਭੋਲੇ ਨੂੰ।
ਜੀ ਜੀ ਹੂੰ
ਉਹ ਕਹਿੰਦੇ ਵੀ ਭੋਲੇ ਨੇ ਤੇ ਅਦਾਲਤ 'ਚ ਜਾ ਕੇ ਮੰਨਿਆ ਕਿ ਮੈਂ ਤੇ ਮਤਲਬ ਕਿ ਮਜੀਠੀਏ ਨੂੰ ਵੇਖਿਆ ਨਹੀਂ ਅਜੇ ਤੱਕ, ਮਿਲਿਆ ਹੀ ਨਹੀਂ, ਮੈਂ ਤਾਂ ਕਿਸੇ ਦੇ ਕਹਿਣ ਤੇ ਨਾਮ ਲਿਆ।
ਹੂੰ ਜੀ। ਦੇਖੋ ਕਿੱਡੀ ਵੱਡੀ ਗੱਲ ਇਹ ਵੀ ਹੋ ਗਈ ਤੇ
ਇਹ ਬਹੁਤ ਵੱਡੀਆਂ ਗੱਲਾਂ ਨੇ ਸਭ, ਬਹੁਤ ਵੱਡੀਆਂ ਗੱਲਾਂ ਨੇ।
ਜੀ। ਚਲੋ ਖੈਰ, ਹੁਣ ਇਹ ਸਾਰੀਆਂ ਗੱਲਾਂ ਸਾਰੇ ਪੱਖ ਸਾਹਮਣੇ ਪਏ ਨੇ ਜੀ।
ਹਾਂਜੀ, ਸੰਘੇੜਾ ਸਾਹਿਬ ਨਾਂ ਲੈ ਰਹੇ ਆ ਬਾਦਲ ਸਾਹਿਬ ਦਾ, ਪਰ ਕਿਉਂਕਿ ਹੁਣ ਰਿਕਾਰਡ ਤੇ ਕਿਤੇ ਕੋਈ ਕਾਗਜ਼ ਹੋਵੇ ਤੇ ਫਿਰ ਤਾਂ ਆਪਾਂ ਕਹੀਏ, ਪਰ ਇਹ ਗੱਲ ਬਿੱਟੂ ਔਲਖ ਨੇ ਜ਼ਰੂਰ ਕਹੀ ਆ ਤੇ ਇਸ਼ਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਧਰ ਨੂੰ ਗੱਲ ਘੁਮਾਈ ਵੀ ਆ।
ਹੂੰ ਹੂੰ ਜੀ।